ਡਿਸਕਾਊਂਟ ਦੇ ਦਿੰਨੇ ਆ ਜੀ ਤੁਹਾਨੂੰ।
ਹਾਂ।
ਇਹ 650 ਦਾ ਇੱਕ ਪੀਸ ਰਹਿਣ ਵਾਲਾ ਜੀ।
ਹਾਂਜੀ।
ਲਓ ਜੀ, 1100 ਦੇ ਦੋ ਪੀਸ ਚੱਕੋ ਜੀ।
11।
ਸਾਈਜ਼ ਇਹਦੇ ਵਿੱਚ ਜੀ ਤੁਹਾਨੂੰ M ਤੋਂ ਲੈ ਕੇ 3XL ਤੱਕ ਰਹਿਣ ਵਾਲੇ ਆ ਜੀ।
ਓਕੇ।
ਪ੍ਰਾਈਸ ਇਹਦਾ ਹੋਊਗਾ ਜੀ ਸਿਰਫ ਤੇ ਸਿਰਫ 450 ਜੀ। ਇਹ ਲੈਦਰ ਦੀ ਜੈਕਟ ਲੱਗੀ ਹੋਈ ਹੈ ਤੇ ਵਰਸਿਟੀ ਜੈਕਟ ਆ ਜੀ।
ਹਾਂਜੀ।
ਹਾਂਜੀ, ਇਹ 1100 ਰੁਪਏ ਦੀਆਂ ਦੋ ਆ ਜੀ ਆਰਟੀਕਲ ਇਹ ਜੀ।
1100 ਦੀਆਂ ਬਾਈ ਜੀ?
ਹਾਂਜੀ, 11।
ਹਾਂਜੀ।
ਹੁਣ ਬੁਲਬੁਲ ਦੇ ਬੱਚੇ ਹੀ ਲੈ ਕੇ ਆਂਦੇ ਆ ਜੀ। ਸਾਰਾ ਸਟਾਕ ਰਹਿਣ ਵਾਲਾ ਜੀ ਇੰਪੋਰਟਡ ਤੇ ਬ੍ਰਾਂਡ ਦਾ ਸਟਾਕ ਰਹਿਣ ਵਾਲਾ ਜੀ।
ਠੀਕ ਹੈ ਜੀ।
ਆਹ ਦੇਖੋ ਜੀ ਜੈਕਟਾਂ ਜੀ। ਲਓ ਜੀ, ਇਹਦੇ ਵਿੱਚ ਇਹ ਮਾਈਨਸ ਟੈਂਪਰੇਚਰ ਦੇ ਵਿੱਚ ਪੈਣ ਵਾਲੇ ਹੁੰਦੇ ਆ ਜੀ।
ਜੀ। ਠੀਕ ਹੈ, ਬਰਫ਼ ਦੇ ਵਿੱਚ ਜਾਣੀ।
ਹਾਂਜੀ, ਸਾਰੇ। ਹਾਂਜੀ, ਇਹ ਵੀ ਸਾਰਾ ਬ੍ਰਾਂਡ ਹੋਊਗਾ ਜੀ। ਜੀ, ਇਹ ਤੁਹਾਨੂੰ ਜੀ 450 ਦੀ ਰਹਿਣ ਵਾਲੀ ਆ ਜੀ ਪੈਣ ਵਾਲੀ।
ਠੀਕ ਹੈ ਜੀ। ਇਹਦਾ ਕੀ ਰੇਟ ਹੈ ਜੀ? 450 ਦੀ।
ਹਾਂਜੀ ਹਾਂਜੀ, ਸਾਰਾ ਰੰਗ ਬਰੰਗਾ ਮਾਲ ਹੋਊਗਾ ਜੀ ਤੇ ਸਾਰਾ ਨਿਊ ਹੋਊਗਾ ਜੀ ਮਾਲ, ਜਮਾ ਨਿਊ ਟਾਈਪ ਜੀ।
ਨਹੀਂ ਤੇ ਹਾਂ, ਮਾਲ ਤੁਹਾਨੂੰ ਸਾਰਾ
ਕੁਆਲਿਟੀ ਚੈੱਕ ਕਰੋ ਜੀ, ਅੱਜ ਕੱਲ ਚੱਲਦੇ ਆ ਜੀ।
ਠੀਕ ਹੈ ਜੀ, ਜਿਹੜੇ ਅੱਜ ਕੱਲ੍ਹ ਚੱਲਦੇ ਆ ਹਨਾ। ਹਾਂ
ਹਾਂਜੀ, ਲਓ ਜੀ,
ਬਾਈ ਬਿਲਕੁਲ।
ਸਿਰਫ ਤੇ ਸਿਰਫ 450 ਜੀ।
ਇਹ ਵੀ 450।
ਹਾਂਜੀ, ਸਿਰਫ ਤੇ ਸਿਰਫ 450 ਜੀ।
ਬਹੁਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਨੂੰ ਪਤਾ ਬਈ ਜਿਹੜਾ ਸਰਦੀ ਦਾ ਸੀਜ਼ਨ ਚੱਲ ਰਿਹਾ ਵਾ, ਤੇ ਵੈਸੇ ਤਾਂ ਤੁਹਾਨੂੰ ਜਿਹੜਾ ਪਿਛਲਾ ਮਗਰਲਾ ਵਿਊ ਦੇਖ ਕੇ ਪਤਾ ਲੱਗ ਹੀ ਗਿਆ ਹੋਣਾ ਵੀ ਆਪਾਂ ਕਿਸ ਰਿਲੇਟਡ ਜਿਹੜੀ ਵੀਡੀਓ ਬਣਾ ਰਹੇ ਆ। ਇੱਥੇ ਬਾਈ ਜੀ ਜਿਹੜਾ ਕੱਪੜਾ ਵਿਦੇਸ਼ ਚੋਂ ਆਉਂਦਾ ਵਾ ਤੇ ਪੂਰਾ ਬ੍ਰਾਂਡ ਕੱਪੜਾ ਜਿਹੜਾ ਮਿਲਦਾ ਵਾ। ਆਪਾਂ ਪਿਛਲੇ ਸਾਲ ਵੀ ਬਾਈ ਹੁਣਾਂ ਦੀ ਵੀਡੀਓ ਪਾਈਆਂ ਸੀ, ਗਰਮੀ ਵਾਲੀਆਂ ਵੀਡੀਓ ਵੀ ਜਿਹੜੀਆਂ ਪਾਈਆਂ ਸੀ ਕੱਪੜਾ, ਕਿਉਂਕਿ ਸਰਦੀ ਗਰਮੀ ਦੇ ਵਿੱਚ ਦੋਨੇ ਕੱਪੜੇ ਬਾਈ ਹੁਣੇ ਲੈ ਕੇ ਆਉਂਦੇ ਆ। ਤੇ ਹੁਣ ਨਵਾਂ ਨਵਾਂ ਜਿਹੜਾ ਸੀਜ਼ਨ ਚੱਲ ਰਿਹਾ ਵਾ ਤੇ ਸਰਦੀ ਦਾ ਸ਼ੁਰੂ ਹੋ ਰਹੀ ਆ, ਤੇ ਬਾਈ ਹੁਣੇ ਜਿਹੜਾ ਵਧੀਆ ਬ੍ਰਾਂਡ ਕੱਪੜਾ ਲੈ ਕੇ ਆਏ ਹੋਏ ਆ। ਤੇ ਆਪਾਂ ਜਿਹੜੀ ਬਾਈ ਹੁਣਾਂ ਨਾਲ ਗੱਲਬਾਤ ਕਰਦੇ ਆ, ਬਾਕੀ ਜਿਹੜੀ ਲੋਕੇਸ਼ਨ ਆ ਉਹ ਤੁਹਾਨੂੰ ਆਪਾਂ ਲਾਸਟ ਦੇ ਵਿੱਚ ਦੱਸਾਂਗੇ, ਤੇ ਬਣੇ ਰਿਹਾ ਜੇ ਵੀਡੀਓ। ਆਪਾਂ ਤੁਹਾਨੂੰ ਖਿੱਚ ਕੇ ਮਾੜਾ ਜਿਹਾ ਦਿਖਾ ਦਿੰਨੇ ਸਾਰਾ ਕੁਛ ਵੀ ਕੀ ਕੁਛ ਆ, ਤੇ ਬਾਈ ਨਾਲ ਦੀ ਨਾਲ ਆਪਾਂ ਨੂੰ ਰੇਟ ਵੀ ਦੱਸੀ ਜਾਓ। ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਦਾ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਵਧੀਆ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਬਾਈ ਜੀ, ਆਪਾਂ ਲੇਟ ਨਹੀਂ ਹੋਣਾ ਤੇ ਆਪਾਂ ਨੂੰ ਬਾਈ ਹੁਣਾਂ ਨੂੰ ਜਿਹੜਾ ਕਰ ਦੋ ਸ਼ੁਰੂ ਕੰਮ।
ਹਾਂਜੀ ਹਾਂਜੀ,
ਜਿਹੜਾ ਤੁਹਾਡਾ ਮਾਲ ਆ ਨਾ, ਤੁਸੀਂ ਆਪਦਾ ਸਾਰਾ ਦਿਖਾਓ ਬਾਈ ਕੀ ਹਿਸਾਬ ਕਿਤਾਬ ਆ, ਕਿੰਨਾ ਸਸਤਾ ਦੂਜੇ ਨਾਲੋਂ, ਕਿੰਨਾ ਮਤਲਬ ਹਨਾ, ਕੀ ਤੇ ਕੀ ਕੁਆਲਿਟੀ ਆਪਣੇ ਕੋਲੇ।
ਕਰਦੇ ਹਰ ਸਾਲ ਦੀ ਤਰ੍ਹਾਂ ਜੀ ਹੁਣ ਲੈ ਕੇ ਆਏ ਤੁਹਾਡੇ ਲਈ ਸਰਦੀਆਂ ਦੇ ਤੋਹਫੇ। ਦੇਖੋ ਜੀ, ਤੁਸੀਂ ਲਾਸਟ ਈਅਰ ਵੀ ਬਹੁਤ ਆਪਾਂ ਮਾਲ ਲੈ ਕੇ ਆਂਦਾ ਸੀਗਾ ਤੇ ਜਨਤਾ ਨੇ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਦਿੱਤਾ ਸੀਗਾ।
ਹਾਂਜੀ
ਹੁਣ ਬੁਲਬੁਲ ਦੇ ਬੱਚੇ ਹੀ ਲੈ ਕੇ ਆਂਦੇ ਆ ਜੀ। ਸਾਰਾ ਸਟਾਕ ਰਹਿਣ ਵਾਲਾ ਜੀ ਇੰਪੋਰਟਡ ਤੇ ਬ੍ਰਾਂਡ ਦਾ ਸਟਾਕ ਰਹਿਣ ਵਾਲਾ ਜੀ।
ਠੀਕ ਹੈ ਜੀ।
ਆਹ ਦੇਖੋ ਜੀ ਜੈਕਟਾਂ ਜੀ, ਬਹੁਤ ਹੀ ਜ਼ਿਆਦਾ ਘੈਂਟ ਆਰਟੀਕਲ ਰਹਿਣ ਵਾਲੇ ਆ ਜੀ, ਸਾਰੇ ਬ੍ਰਾਂਡਡ ਆਰਟੀਕਲ ਰਹਿਣ ਵਾਲੇ ਆ ਜੀ।
ਹਾਂਜੀ, ਬਹੁਤ ਵਧੀਆ ਜੈਕਟ ਆ ਨਾ। ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ ਜੀ।
ਦੇਖੋ ਜੀ ਜੈਕਟਾਂ।
ਤੇ ਇਹਨਾਂ ਦਾ ਵੈਸੇ ਪ੍ਰਾਈਸ ਕੀ ਆ ਬਾਈ ਜੀ?
ਹਾਂਜੀ, ਇਹ ਤੁਹਾਨੂੰ ਮੈਂ ਦੱਸ ਦਿੰਨਾ ਜੀ, ਇਹ 850 ਤੋਂ ਲੈ ਕੇ ਜੀ ਤੇ 1250 ਤੱਕ ਪ੍ਰਾਈਸ ਆ ਜੀ ਇਹਨਾਂ ਦਾ ਜੀ। ਆਹ ਲਓ ਜੀ, ਆਹ ਹੁਣ ਜਿਵੇਂ ਆ 850 ਦੇ ਤੁਹਾਨੂੰ ਮੈਂ ਦਿਖਾ ਰਿਹਾ ਜੀ ਪੀਸ, ਠੀਕ ਹੈ ਜੀ।
ਅੱਛਾ ਹਾਂਜੀ,
ਆਹ ਦੇਖੋ ਜੀ, ਕੋਟਰਾਈ ਦੇ ਵਿੱਚ ਹਰ ਇੱਕ ਪੈਟਰਨ ਦੇ ਵਿੱਚ ਹੋਣਗੇ ਜੀ ਆਰਟੀਕਲ ਸਾਰੇ ਜੀ।
ਠੀਕ ਆ।
ਲਓ ਜੀ, ਆਹ ਲਓ ਜੀ।
ਇਹ ਜਿਹੜੇ ਤੁਸੀਂ ਦਿਖਾਏ ਉਹਨਾਂ ਚੋਂ ਹੀ ਇਹ ਸਾਰੇ?
ਇਹ ਹਾਂਜੀ, ਇਹ 850 ਦੀ ਰੇਂਜ ਆ ਜੀ ਇਹ।
ਠੀਕ ਆ ਜੀ। ਇਹ ਬਾਈ 850 ਤੋਂ ਲੈ ਕੇ 1250 ਤੱਕ ਆ ਜੀ।
ਹਾਂਜੀ ਹਾਂਜੀ, ਆ ਇੱਧਰ ਵੀ ਰੇਂਜ ਮਾੜਾ ਜਿਹਾ ਕਰਾ ਦਿਓ ਜੀ।
ਇੱਧਰ ਵੀ ਨਿਗਾਹ ਮਰਾ ਦਿਓ, ਇਹ ਵੀ ਇਹਨਾਂ ਚੋਂ ਹੀ ਵੀਰੇ?
ਹਾਂਜੀ ਹਾਂਜੀ, ਇਹਨਾਂ 'ਚ ਹੀ ਆ ਜੀ ਇਹ।
ਆ ਜਿਹੜੇ ਤਾਂ ਪਏ ਆ ਬਾਈ ਜੀ, ਤੇ ਇਹ ਵੀ ਸਾਰੇ ਇਸੇ ਕੁਆਲਿਟੀ ਦੇ ਵਿੱਚੋਂ ਆ।
ਹਾਂਜੀ ਹਾਂਜੀ, ਸਾਰੇ ਇਸੇ ਕੁਆਲਿਟੀ ਦੇ ਆ ਜੀ ਸਾਰੇ ਜੀ।
ਜਿਹੜੀ ਤੁਸੀਂ ਮਰਜ਼ੀ ਹੱਥ ਲਾ ਕੇ ਆਪਦੀ ਜਿਹੜੀ ਤੁਹਾਨੂੰ ਲੱਗਦੀ ਆ ਬੈਸਟ ਆ, ਤੁਸੀਂ ਉਹ ਆਪਦਾ ਇੱਥੋਂ ਲੈ ਸਕਦੇ ਹੋ।
ਸਾਈਜ਼ ਤੁਹਾਨੂੰ ਸਾਰੇ ਮਿਲਣਗੇ ਜੀ।
ਸਾਈਜ਼ ਤੁਹਾਨੂੰ ਸਾਰੇ ਮਿਲ ਜਾਣਗੇ।
ਹਾਂਜੀ, S ਤੋਂ ਲੈ ਕੇ 4XL ਤੱਕ ਅਵੇਲੇਬਲ ਰਹਿਣ ਵਾਲੇ ਆ ਜੀ ਸਾਈਜ਼ ਇਹਨਾਂ ਦੇ ਜੈਕਟਾਂ ਦੇ।
ਹਾਂਜੀ, ਇੱਕ ਗੱਲ ਬਾਈ ਜੀ ਹੋਰ ਆ ਲਿਖਾ ਦਿਖਿਆ, ਜਿਹੜਾ ਲਿਖਿਆ ਹੋਇਆ ਨਾ ਦਿਖਾ ਦਿਓ, ਵਿਕਿਆ ਹੋਇਆ ਮਾਲ ਨਾ ਤਾਂ ਬਦਲਿਆ ਜਾਊਗਾ ਨਾ ਵਾਪਸ ਹੋਊਗਾ ਬਈ, ਇਹ ਗੱਲ ਮੇਨ ਆ।
ਮਾਫ। ਹਾਂਜੀ,
ਜਿਹੜੀ ਚੀਜ਼ ਲੈਣੀ ਆ ਉਹਦੀ ਸੋਚ ਸਮਝ ਕੇ ਪਹਿਲਾਂ ਲੈ ਲਿਆ ਜੋ, ਹਨਾ।
ਜਿੰਨਾ ਮਰਜ਼ੀ ਟਾਈਮ ਸਪੈਂਡ ਕਰੋ ਜੀ, ਸਾਨੂੰ ਕੋਈ ਇਤਰਾਜ਼, ਹਾਂਜੀ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਜੀ।
ਮੈਂ ਨਾ ਭਲਾ ਯਾਰ 2 ਘੰਟੇ ਟਾਈਮ, ਹਾਂ ਕੋਈ ਇਤਰਾਜ਼ ਨਹੀਂ ਆਦਾ ਤੇ ਬਹੁਤ ਵਧੀਆ। ਹਾਂਜੀ, ਹੋਰ ਅੱਗੇ ਕਰੋ ਜੀ।
ਹਾਂਜੀ, ਫਿਰ ਜੀ 1250 ਵਾਲੀ ਵੈਰਾਈਟੀ ਆ ਗਈ ਜੀ, ਆਹ ਦੇਖੋ ਜੀ। ਲਓ ਜੀ, ਇਹਦੇ ਵਿੱਚ ਇਹ ਮਾਈਨਸ ਟੈਂਪਰੇਚਰ ਦੇ ਵਿੱਚ ਪੈਣ ਵਾਲੇ ਹੁੰਦੇ ਆ ਜੀ।
ਅੱਛਾ ਜੀ, ਠੀਕ ਆ, ਬਰਫ਼ ਦੇ ਵਿੱਚ ਜਾਣੀ।
ਹਾਂਜੀ, ਸਾਰੇ, ਹਾਂਜੀ, ਇਹ ਵੀ ਸਾਰਾ ਬ੍ਰਾਂਡ ਹੋਊਗਾ ਜੀ, ਸਾਰੇ ਇੰਟਰਨੈਸ਼ਨਲ ਬ੍ਰਾਂਡ ਹੁੰਦੇ ਆ ਜੀ।
ਅੱਛਾ ਜੀ,
ਬ੍ਰਾਂਡ ਦਾ ਆਪਾਂ ਨਾਮ ਨਹੀਂ ਲੈ ਸਕਦੇ, ਬਾਕੀ ਸਾਰੇ ਸਮਝਦਾਰ ਆ, ਪਤਾ ਹੀ ਆ ਭਰਾਵਾਂ ਨੂੰ, ਹਨਾ ਜੀ।
ਠੀਕ ਹੈ ਜੀ। ਹਾਂ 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 ਬਈ ਹਾਂ, ਜਿਹੜਾ ਆਊਗਾ ਯਾਰ ਵੇਖ ਲੂ ਆਪੇ, ਹਨਾ, ਉਹਨੂੰ ਪਤਾ ਹੀ ਆ।
ਹਾਂਜੀ, ਸਾਰੇ, ਹਾਂਜੀ, ਹਰ ਇੱਕ ਦੇ ਕੋਲ ਅੱਜ ਕੱਲ ਮੋਬਾਈਲ ਆ ਜੀ, ਇੰਟਰਨੈਟ ਹੈਗਾ ਨੌਲੇਜ ਦੇਣ ਨੂੰ।
ਹਾਂ ਹਾਂਜੀ ਹਾਂਜੀ, ਸਹੀ ਗੱਲ ਆ ਜੀ।
ਸਾਰੇ ਓਰੀਜਨਲ ਪੀਸ ਰਹਿਣ ਵਾਲੇ ਆ ਜੀ, ਬਸ ਇੰਨੀ ਸਾਡੀ ਗਾਰੰਟੀ ਰਹਿਣ ਵਾਲੀ ਆ ਜੀ।
ਇਹਦੇ ਵਿੱਚ ਵੀ ਸਾਰੇ ਸਾਈਜ਼ ਬਾਈ ਜੀ?
ਹਾਂਜੀ ਹਾਂਜੀ, ਇਹਦੇ ਵਿੱਚ ਵੀ ਸਾਰੇ ਸਾਈਜ਼ ਅਵੇਲੇਬਲ ਆ ਜੀ, ਇਹਦੇ ਵਿੱਚ ਵੀ ਜੀ 4XL 5XL ਤੱਕ ਤੁਹਾਨੂੰ, ਹਾਂਜੀ, ਮਿਲ ਜਾਣਗੇ ਜੀ।
ਠੀਕ ਹੈ ਜੀ, ਤੇ ਸਾਰੇ ਸਾਈਜ਼ ਇਹਦੇ ਵਿੱਚ ਵੀ ਤੁਹਾਨੂੰ ਮਿਲ ਜਾਣਗੇ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਕੋਈ ਨਹੀਂ, ਬਾਹਲੇ ਤਾਂ ਨਾ ਕੱਢੋ ਜੀ ਬਾਕੀ।
ਲਓ ਜੀ, ਆ ਮੈਂ ਕਾਹਲੀ ਕਾਹਲੀ ਆ ਪੀਸ ਦਿਖਾ ਰਿਹਾ ਜੀ। ਹਾਂਜੀ ਹਾਂਜੀ, ਲਓ ਦੇਖੋ ਜੀ, ਇੱਕ ਤੋਂ ਇੱਕ ਕੋਕਾ ਪੀਸ ਰਹਿਣ ਵਾਲਾ ਜੀ।
ਹਾਂਜੀ, ਕੋਈ ਚੱਕਰ ਨਹੀਂ। ਠੀਕ ਹੈ ਜੀ,
ਦੇਖੋ ਜੀ, ਬਹੁਤ ਸੋਹਣੇ ਆਰਟੀਕਲ ਆ ਜੀ।
ਓਕੇ ਓਕੇ,
ਹਾਂਜੀ, ਫਿਰ ਇਸ ਤੋਂ ਬਾਅਦ ਜੀ ਆ ਹੁੱਡੀਆਂ ਰਹਿਣ ਵਾਲੀਆਂ ਜੀ, ਆ ਹੁੱਡੀਜ਼ ਦੇਖੋ ਜੀ।
ਹੁੱਡੀਆਂ ਵੀ ਹੈਗੀਆਂ ਆਪਣੇ ਕੋਲ ਹੈ।
ਹਾਂਜੀ, ਹੁੱਡੀਜ਼ ਵਗੈਰਾ ਆ ਗਈ, ਲੇਡੀਜ਼ ਜੈਂਟਸ ਰਹਿਣ ਵਾਲਾ ਜੀ ਸਾਰਾ ਮਾਲ ਜੀ, ਅਡਲਟ ਰਹਿਣ ਵਾਲਾ, ਜੈਕਟਾਂ ਵੀ ਲੇਡੀਜ਼ ਜੈਂਟਸ ਆ ਜੀ, ਤੇ ਬੱਚਿਆਂ ਦੀਆਂ ਵੀ ਮਿਲ ਜਾਣਗੀਆਂ, ਤੇ ਉਹ ਜਿਹੜੀਆਂ ਹੁੱਡੀਜ਼ ਸਵੈਟ ਸ਼ਰਟ ਇਹ ਵੀ ਲੇਡੀਜ਼ ਜੈਂਟਸ ਆ ਜੀ।
ਠੀਕ ਆ, ਓਕੇ ਓਕੇ।
ਆ ਲਓ ਜੀ, ਤੁਹਾਨੂੰ ਬਾਅਦ ਚੋਂ ਰੇਟ ਦੱਸਦਾ ਜੀ ਇਹਨਾਂ ਦੇ ਮੈਂ।
ਆ ਬਈ ਹੁੱਡੀਆਂ ਵੀ ਹੈਗੀਆਂ ਬਾਈ ਹੁਣਾਂ ਕੋਲੇ।
ਹਾਂਜੀ, ਸਾਰੇ ਬ੍ਰਾਂਡ ਦੇ ਆਰਟੀਕਲ ਰਹਿਣ ਵਾਲੇ ਆ ਜੀ।
ਹਾਂ, ਓਕੇ।
ਓ ਜੀ, ਲਓ ਜੀ, ਆ ਲਓ ਜੀ, ਇਹ ਇਕੱਲੇ ਲੋਗੋ ਨਹੀਂ ਹੈਗੇ ਜੀ ਇਹ।
ਇਹ ਬਾਈ ਜੈਂਟਸ ਆ ਇਹ?
ਇਹ ਮਿਕਸ ਆ ਜੀ, ਲੇਡੀਜ਼ ਜੈਂਟਸ ਦੋਵੇਂ।
ਅੱਛਾ, ਮੈਕਸੀ ਆ।
ਹਾਂਜੀ, ਲੇਡੀਜ਼ ਜੈਂਟਸ ਦੋਵੇਂ ਜੀ।
ਠੀਕ ਆ, ਠੀਕ ਆ, ਠੀਕ ਆ।
ਲਓ ਜੀ, ਆ ਫੈਬਰਿਕ ਹੱਥ ਹੀ ਫੜ ਕੇ ਦੇਖੋ ਜੀ, ਪਰ ਸਾਰਾ ਇੰਪੋਰਟਡ ਆਰਟੀਕਲ ਨੇ ਜੀ, ਤੇ ਸਾਰਾ ਫਰੈਸ਼ ਵਰਗਾ ਮਾਲ ਪਿਆ ਜੀ ਜਮਾ, ਬਹੁਤ ਹੀ ਸੋਹਣਾ ਮਾਲ ਆਇਆ ਜੀ ਇੱਕ ਹੀ।
ਇਹ ਜਿਹੜਾ ਮਾਲ, ਹਾਂਜੀ ਹਾਂਜੀ, ਕੁਆਲਿਟੀ ਦਾ ਤਾਂ ਫਿਰ ਹਾਂ ਹਾਂ ਹਾਂ, ਠੀਕ ਆ ਜੀ। ਕਹਿਣ ਦਾ ਭਾਵੇਂ ਪਹਿਲਾਂ ਯੂਜ਼ ਹੋਇਆ ਵਾ ਜਾਂ ਕਿਵੇਂ ਕੀ?
ਹਾਂਜੀ, ਇਹ ਨਹੀਂ ਜੀ, ਇਹ ਪਤਾ ਕੀ ਚੱਕਰ ਹੁੰਦਾ ਜੀ, ਇਹ ਵਨ ਟਾਈਮ ਯੂਜ਼ ਹੁੰਦਾ ਜੀ ਇਹ।
ਹਾਂਜੀ,
ਇਹ ਆਪਾਂ ਕੋਈ ਐਵੇਂ ਝੂਠ ਬੋਲ ਕੇ ਨਹੀਂ ਦਿੰਦੇ ਵੀ ਆਏ ਆ ਜੀ ਉਹ ਹਨਾ ਬਾਅਦ ਚੋਂ ਕੀ ਨਿਕਲੇ।
ਅੱਛਾ, ਠੀਕ। ਹਾਂਜੀ ਹਾਂ ਹਾਂ
ਇਹ ਤੁਸੀਂ ਸਪੈਸ਼ਲ ਸੁਣ ਲਓ ਜੀ ਇਹ ਚੀਜ਼, ਜਿਹੜੇ ਭਰਾ ਵੀਰ ਦੂਰੋਂ ਆਉਣਗੇ, ਇਹ ਵਨ ਟਾਈਮ ਯੂਜ਼ ਹੋਈ ਹੁੰਦੀ ਆ ਜੀ ਚੀਜ਼, ਇਹਨੂੰ ਥ੍ਰਿਫਟ।
ਹਾਂ ਹਾਂ, ਤੇ ਪਰ ਤੁਹਾਨੂੰ ਐ ਨਾ ਲੱਗੂਗੀ ਵੀ ਇਹ ਵਨ ਟਾਈਮ ਹੋਈ ਵੀ ਆ, ਬਿਲਕੁਲ ਨਵੇਂ ਪੀਸ ਪਏ ਹੁੰਦੇ ਆ।
ਹਾਂਜੀ ਹਾਂਜੀ, ਇਹ ਨਵੇਂ ਆਰਟੀਕਲ ਹੁੰਦੇ ਤੇ ਇੱਕ ਰਹਿਣ ਵਾਲੇ ਆ ਜੀ ਬ੍ਰਾਂਡ ਦੇ, ਇਹਨੂੰ ਥ੍ਰਿਫਟ ਦਾ ਬਿਜ਼ਨਸ ਕਹਿੰਦੇ ਆ ਜੀ, ਥ੍ਰਿਫਟਿੰਗ ਹੁੰਦੀ ਆ ਜੀ ਇਹ।
ਹਾਂ, ਓਕੇ, ਠੀਕ ਆ ਜੀ, ਠੀਕ।
ਇਹ ਇੰਡੀਆ ਦੇ ਵਿੱਚ ਪਿਛਲੇ ਸਾਲਾਂ ਤੋਂ ਬਹੁਤ ਹੀ ਜ਼ਿਆਦਾ ਟ੍ਰੈਂਡ ਚੱਲ ਪਿਆ ਜੀ ਇਹਦਾ ਜੀ।
ਬਸ ਬਸ ਜੀ, ਕੋਈ ਨਹੀਂ।
ਆ ਲਓ ਜੀ, ਦੇਖੋ ਜੀ, ਠੀਕ ਹੈ ਜੀ।
ਹਾਂਜੀ, ਆ ਜਾਓ ਅੱਗੇ ਆ ਜਾਓ। ਠੀਕ ਹੈ ਜੀ, ਇਹਦਾ ਕੀ ਰੇਟ ਹੈ ਜੀ?
ਇਹ ਤੁਹਾਨੂੰ ਜੀ 450 ਦੀ ਰਹਿਣ ਵਾਲੀ ਹੈ ਜੀ ਪੈਣ ਵਾਲੀ।
450 ਦੀ। ਨਹੀਂ ਤੇ ਘੱਟ ਵੱਧ ਵੀ ਹੋ ਜਾਂਦੇ ਕਿ
ਹਾਂਜੀ, ਸਿਰਫ ਤੇ ਸਿਰਫ ਇਹ ਨਹੀਂ, ਇਹ ਰੇਟ ਹੀ ਮੈਂ ਤੁਹਾਨੂੰ ਉਹ ਦੱਸ ਰਿਹਾ ਜੀ। ਇਹ ਸਾਰੇ ਕੋਈ 35 35, 4-4 ਹਜ਼ਾਰ ਦੇ ਪੀਸ ਆ ਜੀ।
ਠੀਕ ਆ।
ਫਿਰ ਜੀ ਆ ਕਾਰਗੋ ਲੈ ਕੇ ਆਂਦੇ ਆ ਜੀ ਤੁਹਾਡੇ ਭਰਾਵਾਂ ਲਈ ਜੀ, ਦੇਖੋ ਜੀ।
ਓਕੇ।
ਆ ਲਓ ਜੀ, ਆ ਪੀਸ ਦੇਖੋ ਜੀ।
ਹਾਂਜੀ ਹਾਂਜੀ।
ਅੱਧੇ ਅੱਧੇ ਕਿਲੋ, ਪਾਈਆ ਪਾਈਆ ਦੇ ਪੀਸ ਹੋਣਗੇ ਜੀ ਘੱਟੋ ਘੱਟ।
ਠੀਕ ਆ ਜੀ, ਇਹ ਵੀ
ਇੱਕ ਹੀ ਵੈਰਾਈਟੀ ਬਹੁਤ ਹੀ ਜ਼ਿਆਦਾ ਬੰਬ ਲੈ ਕੇ ਆਂਦੀ ਆ ਜੀ।
ਘੈਂਟ ਗੱਲਬਾਤ ਹੈ ਜੀ। ਤੇ ਇਹ ਇਹਨਾਂ ਦਾ ਕੀ ਪ੍ਰਾਈਸ ਹੈ?
ਇਹ ਵੀ ਪ੍ਰਾਈਸ ਮੈਂ ਤੁਹਾਨੂੰ ਦੱਸਦਾ ਜੀ। ਇਹ ਵੀ ਲੇਡੀਜ਼ ਜੈਂਟਸ ਇਕੱਠੇ ਰਹਿਣ ਵਾਲੇ ਆ ਜੀ, ਠੀਕ ਹੈ ਜੀ।
ਮਿਕਸ ਹੀ ਆ ਸਾਰੇ?
ਹਾਂਜੀ, ਮਿਕਸ ਆ ਜੀ।
ਠੀਕ ਆ ਭਰਾ।
ਤੇ ਸਾਈਜ਼ ਇਹਦੇ ਵਿੱਚ ਜੀ 30 28 ਤੋਂ ਲੈ ਕੇ ਤੇ 36 38 ਤੱਕ ਰਹਿਣ ਵਾਲੇ ਆ ਜੀ।
ਠੀਕ ਆ।
ਹਾਂਜੀ, ਲਓ ਜੀ।
ਕਲਰ ਬਾਈ ਤੁਹਾਨੂੰ ਸਾਰੇ ਮਿਲ ਜਾਣਗੇ।
ਤੁਸੀਂ ਵੀ ਚੱਕਿਓ। ਹਾਂਜੀ, ਸਾਰਾ ਰੰਗ ਬਰੰਗਾ ਮਾਲ ਹੋਊਗਾ ਜੀ।
ਮਾਲ ਤੁਹਾਨੂੰ ਸਾਰਾ
ਤੇ ਸਾਰਾ ਨਿਊ ਹੋਊਗਾ ਜੀ ਮਾਲ, ਜਮਾ ਨਿਊ ਟਾਈਪ ਜੀ।
ਓਕੇ ਓਕੇ
ਬਿਲਕੁਲ ਬ੍ਰਾਂਡ, ਹਾਂਜੀ, ਬ੍ਰਾਂਡ ਨਿਊ ਆਰਟੀਕਲ ਰਹਿਣ ਵਾਲੇ ਆ ਜੀ, ਬਿਲਕੁਲ ਫਰੈਸ਼ ਦੇ ਵਿੱਚ।
ਠੀਕ ਆ ਭਰਾ, ਇਹਨਾਂ ਦਾ ਕੀ ਪ੍ਰਾਈਸ ਹੈ ਜੀ?
ਸਿਰਫ ਤੇ ਸਿਰਫ 500 ਜੀ।
500 ਰੁਪਏ ਦੇ ਬਾਈ ਜੀ ਇਹ।
ਹਾਂਜੀ, 500 ਦੇ ਵਿੱਚ, ਹਾਂਜੀ। ਫਿਰ ਆ ਗਈਆਂ ਜੀ ਕੋਟੀਆਂ, ਜਿਹਨੂੰ ਕਹਿ ਦਿੰਦੇ ਆ ਆਪਾਂ ਆਹ ਸਵੈਟਰ ਵੀ ਕਹਿ ਦਿੰਦੇ ਆ।
ਹਾਂਜੀ, ਇੱਧਰ ਆ ਜਾਓ ਬਾਈ ਜੀ।
ਆਹ ਦੇਖੋ ਜੀ, ਕੁਆਲਿਟੀ ਚੈੱਕ ਕਰੋ ਜੀ।
ਠੀਕ ਹੈ ਜੀ, ਜਿਹੜੇ ਅੱਜ ਕੱਲ ਚੱਲਦੇ ਆ ਹਨਾ?
ਅੱਜ ਕੱਲ ਚੱਲਦੇ ਆ ਜੀ, ਹਾਂਜੀ। ਲਓ ਜੀ।
ਬਾਈ ਬਿਲਕੁਲ ਆ ਵੀ ਲੱਗੇ ਹੋਏ ਆ ਨਾਲ ਤੁੱਕੇ ਜੇ ਹਨਾ ਜਿਹੜੇ ਲੱਗੇ ਹੁੰਦੇ, ਹਾਂ ਬਿਲਕੁਲ।
ਹਾਂਜੀ, ਸਾਰੇ ਬ੍ਰਾਂਡਡ ਆਈਟਮ ਰਹਿਣ ਵਾਲੀ ਆ ਜੀ।
ਹਾਂ ਠੀਕ ਆ ਭਰਾ, ਬਿਲਕੁਲ ਫਰੈਸ਼।
ਲਓ ਜੀ, ਫਰੈਸ਼ ਦੇ ਵਿੱਚ ਰਹਿਣ ਵਾਲਾ ਤੇ ਇੰਪੋਰਟਡ ਆਰਟੀਕਲ ਆ ਜੀ ਸਾਰੇ, ਬਿਲਕੁਲ ਫਰੈਸ਼ ਆ ਤੇ ਉੱਪਰੋਂ ਇੰਪੋਰਟਡ ਆ ਜੀ, ਇੰਪੋਰਟਡ ਆ ਜੀ ਉੱਪਰੋਂ।
ਇਹ ਤਾਂ ਫਰੈਸ਼ ਹੈ ਬਿਲਕੁਲ ਹਨਾ? ਇਹ ਫਰੈਸ਼ ਹੈ ਬਿਲਕੁਲ ਨਵਾਂ ਬਾਈ ਜੀ। ਹਾਂਜੀ ਹਾਂਜੀ।
ਹਾਂਜੀ, ਸਾਰਾ ਨਾਲੇ ਬ੍ਰਾਂਡਡ ਆਰਟੀਕਲ ਰਹਿਣ ਵਾਲੇ ਆ ਜੀ, ਸਿਰਫ ਤੇ ਸਿਰਫ 450 ਜੀ।
ਤੇ ਇਹਨਾਂ ਦਾ ਕੀ ਪ੍ਰਾਈਸ ਆ ਬਾਈ ਜੀ? ਇਹ ਵੀ 450।
ਹਾਂਜੀ, ਸਿਰਫ ਤੇ ਸਿਰਫ 450 ਜੀ।
ਬਹੁਤ ਘੈਂਟ ਗੱਲਬਾਤ ਹੈ ਬਾਈ ਯਾਰ।
ਦੇਖੋ ਜੀ, ਬ੍ਰਾਂਡ ਵੀ ਵੱਡੇ ਆ ਜੀ, ਸਮਝਦਾਰ ਇਸ਼ਾਰਾ ਹੀ ਕਾਫੀ ਹੁੰਦਾ ਜੀ।
ਹਾਂ ਠੀਕ ਆ ਬਾਈ,
ਲਓ ਜੀ, ਆਹ ਕੁਆਲਿਟੀ ਆ ਜੀ।
ਆ ਜਾਓ ਬਾਈ ਜੀ ਅੱਗੇ।
ਹਾਂਜੀ, ਲਓ ਜੀ, ਇਹ ਵੀ ਇਹੀ ਚੀਜ਼ਾਂ ਜੀ, ਸਾਰੇ ਸਾਈਜ਼ ਅਵੇਲੇਬਲ ਆ ਜੀ ਇਹਦੇ ਵਿੱਚ।
ਤੇ ਆਹ ਬਾਈ ਜੀ? ਅੱਛਾ
ਤੇ ਆਹ ਇੱਕ ਹੋਰ ਨਵੀਂ ਆਈਟਮ ਲੈ ਕੇ ਆਂਦੀ ਆ ਜੀ, ਦੇਖੋ, ਸ਼ਰਟਾਂ ਹੁੰਦੀਆਂ ਜੀ, ਫਲੀਸ ਵਾਲੀ ਸ਼ਰਟ ਪਾਈ ਦੀ ਆ ਜੀ, ਇਹ ਹੈਵੀ ਸਟੱਫ ਦੇ ਵਿੱਚ ਹੁੰਦੀ ਆ ਜੀ।
ਅੱਛਾ, ਓਕੇ। ਹਾਂਜੀ ਹਾਂਜੀ,
ਆਹ ਲਓ ਜੀ, ਆਹ ਸ਼ੈਕਟ ਵੀ ਕਹਿ ਦਿੰਦੇ ਆ ਜੀ ਇਹਨੂੰ, ਜੈਕਟ ਪਾਉਣ ਦੀ ਲੋੜ ਨਹੀਂ ਪਊਗੀ ਜੀ।
ਠੀਕ ਆ। ਲੋੜ ਨਹੀਂ, ਹਾਂ ਨਾ ਕੋਟੀ ਪਾਉਣ ਦੀ ਲੋੜ ਆ।
ਆਹ ਵੇਖੋ ਜੀ, ਅੰਦਰੋਂ ਸਟੱਫ ਦਿਖਾਓ ਜੀ ਇਹਨਾਂ ਨੂੰ।
ਲਓ ਬਾਈ ਜੀ, ਆਹ ਦੇਖੋ।
ਹਾਂਜੀ,
ਠੀਕ ਆ।
ਆਓ ਜੀ, ਆਹ ਦੇਖੋ ਜੀ ਆਰਟੀਕਲ
ਤੇ ਇਹਨਾਂ ਦਾ ਕੀ ਪ੍ਰਾਈਸ ਹੈ ਬਾਈ ਜੀ?
ਚੈੱਕ ਦੇ ਵਿੱਚ ਆ ਜੀ ਰਹਿਣ ਵਾਲਾ ਇਹ। ਸਾਈਜ਼ ਇਹਦੇ ਵਿੱਚ ਜੀ ਤੁਹਾਨੂੰ M ਤੋਂ ਲੈ ਕੇ 3XL ਤੱਕ ਰਹਿਣ ਵਾਲੇ ਆ ਜੀ।
ਓਕੇ,
ਪ੍ਰਾਈਸ ਇਹਦਾ ਹੋਊਗਾ ਜੀ ਸਿਰਫ ਤੇ ਸਿਰਫ 450 ਜੀ।
ਬਸ 450।
ਹਾਂਜੀ, ਸਿਰਫ ਤੇ ਸਿਰਫ 450 ਜੀ।
ਠੀਕ ਆ ਬਾਈ, ਠੀਕ ਆ।
ਤੇ ਸਾਰੇ ਬ੍ਰਾਂਡਡ ਆਰਟੀਕਲ ਰਹਿਣ ਵਾਲੇ ਆ ਜੀ।
ਓਕੇ,
ਬਹੁਤ ਹੀ ਜ਼ਿਆਦਾ ਪ੍ਰੀਮੀਅਮ ਕੱਪੜਾ ਜੀ, ਯਾਨੀ ਕਿ ਫੈਬਰਿਕ ਬਹੁਤ ਵਧੀਆ ਯੂਜ਼ ਕੀਤਾ ਹੋਇਆ ਜੀ।
ਠੀਕ ਆ ਜੀ, ਠੀਕ ਆ।
ਹਾਂਜੀ, ਲਓ ਜੀ, ਹਾਂਜੀ, ਆ ਲਓ ਜੀ, ਜਿੱਥੋਂ ਮਰਜ਼ੀ ਜਿਹੜਾ ਮਰਜ਼ੀ ਪੀਸ ਕੱਢ ਕੇ ਦੇਖ ਲਓ।
450 ਦੇ ਆ ਨਾ ਜੀ। ਆ ਜਾਓ ਬਾਈ ਜੀ ਅੱਗੇ। ਠੀਕ ਆ ਭਰਾ ਜੀ। ਬਾਈ ਜਿੱਥੋਂ ਮਰਜ਼ੀ ਆ ਕੇ ਚੈੱਕ ਕਰ ਲੈ, ਜਿਹੜੀ ਚੀਜ਼ ਦਿਖਾਈ ਗਏ ਨਾ ਉੱਥੇ ਹੀ ਪਈ ਹੋਊਗੀ ਉਹ ਹਨਾ।
ਹਾਂਜੀ, ਚੈੱਕ ਕਰ ਸਕਦੇ ਹੋ ਜੀ। ਹਾਂਜੀ, ਉੱਥੇ ਹੀ। ਹਾਂਜੀ, ਤੇ ਫਿਰ ਹਾਫ ਬਾਜੂ ਆ ਗਈ ਜੀ ਜੈਕਟ ਜੀ।
ਓਕੇ,
ਹਾਫ ਬਾਜੂ ਜੈਕਟ ਵੀ ਬਹੁਤ ਘੈਂਟ ਲਿਆਂਦੀ ਆ ਜੀ, ਲੇਡੀਜ਼ ਜੈਂਟਸ ਮਿਕਸ ਆ ਜੀ।
ਠੀਕ ਆ।
ਆ ਲਓ ਜੀ, ਦੇਖੋ ਜੀ, ਆ ਲਓ ਜੀ, ਬ੍ਰਾਂਡ ਦੇਖੋ ਜੀ ਇੱਕ ਵਾਰੀ।
ਓਕੇ, ਬਾਕੀ ਬਾਈ ਬ੍ਰਾਂਡ ਦੀਆਂ ਚੀਜ਼ਾਂ, ਉਹ ਨਹੀਂ ਗੱਲ ਬਈ ਜਿਹੜੇ ਤੁਹਾਨੂੰ ਕਹਿਤਾ ਤੇ ਨਹੀਂ ਮਤਲਬ ਬ੍ਰਾਂਡ ਨਹੀਂ, ਹਨਾ?
ਸਾਰੇ ਓਰੀਜਨਲ ਆਰਟੀਕਲ ਰਹਿਣ ਵਾਲੇ ਆ ਜੀ ਇਹ।
ਹਾਂ, ਤੇ ਵੀਡੀਓ ਚੱਲਦੀ ਚੱਲਦੀ ਸ਼ੇਅਰ ਜ਼ਰੂਰ ਕਰਿਓ ਬਾਈ ਜੀ।
ਸ਼ੇਅਰ ਕਰ ਦਿਓ ਜੀ। ਤੇ ਨਾਲੇ ਜੀ ਇੰਸਟਾਗ੍ਰਾਮ ਦਾ ਸਾਡਾ ਹੋਊਗਾ ਲਿੰਕ ਵਿੱਚ, ਤੇ ਉਹ ਫੋਲੋ ਕਰ ਲਿਓ ਜੀ, ਗਿੱਲ ਕਲੈਕਸ਼ਨ ਦੇ ਨਾਮ ਤੋਂ ਜੀ।
ਹਾਂਜੀ, ਓਕੇ ਓਕੇ ਜੀ,
ਜ਼ਰੂਰ, ਹਾਂਜੀ, ਤੁਹਾਨੂੰ ਨਵੀਆਂ ਅਪਡੇਟਾਂ ਉਹਦੇ ਤੇ ਡੇਲੀ ਟੂ ਡੇਲੀ ਪਤਾ ਲੱਗ ਜਿਆ ਕਰਨਗੀਆਂ ਜੀ।
ਠੀਕ ਆ ਜੀ। ਤੇ ਇਹਨਾਂ ਦਾ ਕੀ ਪ੍ਰਾਈਸ ਹੈ ਜੀ?
ਇਹ 450 ਜੀ।
ਇਹ ਵੀ 450 ਜੀ।
ਹਾਂਜੀ, ਸਾਰਾ ਬ੍ਰਾਂਡਡ ਇਹਦੇ ਵਿੱਚ ਹੈ ਜੀ, ਸਾਰੇ ਬ੍ਰਾਂਡ ਅਵੇਲੇਬਲ ਹੋਣਗੇ ਜੀ।
ਤੇ ਆਹ ਜਿਹੜਾ ਇੱਧਰ ਪਿਆ ਜੀ ਸਮਾਨ ਇਹ?
ਆਹ ਲਓ ਜੀ, ਆਹ ਫਿਰ ਆਹ ਜੈਕਟ ਆ ਗਈ ਜੀ ਇੱਕ ਹੋਰ ਜੀ।
ਅੱਛਾ,
ਲਓ ਜੀ, ਆਹ ਗੈਸ ਦਾ ਆਰਟੀਕਲ ਆ ਜੀ, ਬਹੁਤ ਘੈਂਟ ਜੈਕਟ ਰਹਿਣ ਵਾਲੀ ਆ ਜੀ ਇਹ ਜੀ।
ਠੀਕ ਹੈ ਜੀ। ਤੇ ਇਹਨਾਂ ਦਾ ਕੀ ਪ੍ਰਾਈਸ ਹੈ ਬਾਈ ਜੀ?
ਇਹ ਤੁਹਾਨੂੰ ਜੀ ਇਹਦੇ ਉੱਤੇ ਆਪਾਂ ਜੀ ਡਿਸਕਾਊਂਟ ਦੇ ਦਿੰਨੇ ਆ ਜੀ ਤੁਹਾਨੂੰ।
ਹਾਂ
ਇਹ 650 ਦਾ ਇੱਕ ਪੀਸ ਰਹਿਣ ਵਾਲਾ ਜੀ।
ਹਾਂਜੀ,
ਲਓ ਜੀ, 1100 ਦੇ ਦੋ ਪੀਸ ਚੱਕੋ ਜੀ, ਦੋ ਪੀਸ ਚੱਕ ਲਓ ਜੀ।
1100 ਦੇ ਬਾਈ ਜੀ ਦੋ ਪੀਸ ਆ।
ਹਾਂਜੀ ਹਾਂਜੀ, ਸਾਰਾ ਦੋ ਪੀਸ ਆ ਜੀ।
ਠੀਕ ਆ ਬਾਈ ਜੀ, 650 ਦਾ ਇੱਕ, 1100 ਦੇ ਦੋ। ਓਕੇ ਓਕੇ ਬਾਈ ਜੀ,
ਹਾਂਜੀ, ਆਹ ਦੇਖੋ, ਸਾਰੇ ਘੈਂਟ ਆਰਟੀਕਲ ਆ ਜੀ ਸਾਰੇ।
ਠੀਕ ਆ ਭਰਾ।
ਦੇਖੋ ਜੀ, ਆਹ ਲੋਗੋ ਪਛਾਣ ਹੀ ਲਿਆ ਹੋਣਾ, ਪਤਾ ਲੱਗ ਹੀ ਗਿਆ ਹੋਣਾ।
ਹਾਂਜੀ ਹਾਂਜੀ ਹਾਂਜੀ।
ਦੇਖੋ ਜਿੱਥੋਂ ਮਰਜ਼ੀ ਚੈੱਕ ਕਰੋ।
ਤੇ ਆ ਇੱਧਰਲਾ ਬਈ ਆਹ ਦੱਸਿਓ ਮਾੜਾ ਜਿਹਾ।
ਇਹ ਵੀ ਹਾਫ ਬਾਜੂ ਆ ਜੀ, ਇਹ ਵੀ ਸੇਮ ਉਹੀ ਚੀਜ਼ ਆ ਜੀ।
ਓਕੇ,
ਹਾਂਜੀ, 450 ਦੀ ਵੈਰਾਈਟੀ ਆ ਜੀ।
450 ਜੀ।
ਹਾਂਜੀ, ਤੇ ਇੱਕ ਹਾਫ ਬਾਜੂ ਦੀ ਵੈਰਾਈਟੀ ਹੋਰ ਆ ਜੀ, ਇਹ ਵੀ ਉਹੀ ਆ ਜੀ ਜਿਹੜੀ ਤੁਹਾਨੂੰ ਦਿਖਾਈ ਆ ਜੀ ਹੁਣੇ।
ਤੇ ਆ ਇੱਧਰ ਪਏ ਜਿਹੜੇ ਆਹ ਜੀ? ਓਕੇ ਓਕੇ, ਉਹਨਾਂ ਚੋਂ ਹੀ ਹੈ।
ਹਾਂਜੀ ਹਾਂਜੀ, 1100 ਦੇ ਦੋ ਆਰਟੀਕਲ ਜੀ।
ਠੀਕ ਆ ਭਰਾ। ਇਹ ਵੀ 1100 ਦੇ ਦੋ।
ਹਾਂਜੀ, 1100 ਦੇ ਦੋ ਆ ਜੀ।
ਇਹ ਵੀ ਭਰਾ 1100 ਦੇ ਦੋ ਦੋ।
ਆ ਬ੍ਰਾਂਡ ਸਰਚ ਕਰ ਲਿਓ ਜੀ ਵੀਰੇ।
ਓਕੇ ਭਰਾ,
ਲਓ ਜੀ, ਹਾਂਜੀ, ਤੇ ਆ ਜਿਹੜੀ ਹਾਫ ਬਾਜੂ ਇੱਕ ਹੋਰ ਆ ਜੀ, ਇਹ 200 ਤੋਂ ਸਟਾਰਟ ਹੋ ਜਾਂਦੀ ਆ ਜੀ, 200 ਦਾ ਪਰ ਪੀਸ ਜੀ।
ਠੀਕ ਆ ਭਰਾ। ਹਾਂਜੀ, ਅੱਛਾ,
ਫਿਰ 350, 450 ਆਏ, ਇੱਦਾਂ ਇੱਦਾਂ ਰੇਟ ਆਈ ਜਾਣੀ ਹੈ ਜੀ ਅੱਗੇ ਦੀ ਅੱਗੇ।
ਠੀਕ ਆ ਭਰਾ, ਠੀਕ ਆ।
ਹਾਂਜੀ, ਫਿਰ ਜਿਹੜੇ ਭਰਾਵਾਂ ਨੂੰ ਫਰੈਸ਼ ਚਾਹੀਦਾ ਜੀ ਮਾਲ ਇੰਡੀਅਨ, ਉਹ ਵੀ ਆਪਣੇ ਕੋਲ ਅਵੇਲੇਬਲ ਹੁੰਦਾ, ਰੈਡੀਮੇਡ ਜਿਹਨੂੰ ਕਹਿ ਦਿੰਦੇ ਆ ਜੀ ਆਪਾਂ, ਉਹ ਚੀਜ਼ਾਂ ਵੀ ਅਵੇਲੇਬਲ ਆ ਜੀ ਆਪਣੇ ਕੋਲ।
ਓਕੇ।
ਆਹ ਦੇਖੋ ਜੀ।
ਅੱਛਾ, ਇਹ ਫਰੈਸ਼ ਦੇ ਵਿੱਚ ਬਿਲਕੁਲ ਹੈ।
ਹਾਂਜੀ, ਆਹ ਲਓ ਜੀ, ਹੁਡੀਜ਼ ਵਗੈਰਾ ਦੇਖੋ ਜੀ, ਅਲਟਰਾ ਪ੍ਰੀਮੀਅਮ ਆਰਟੀਕਲ ਰਹਿਣ ਵਾਲੇ ਆ ਜੀ।
ਠੀਕ ਆ ਭਰਾ। ਓਕੇ।
ਸਾਈਜ਼ ਰਹੂਗਾ ਜੀ ਐਮ ਤੋਂ ਲੈ ਕੇ XXL, 3XL ਤੱਕ ਜੀ।
ਅੱਛਾ,
ਹਾਂਜੀ, ਲੇਡੀਜ਼ ਜੈਂਟਸ ਇਕੱਠਾ ਹੋਊਗਾ ਜੀ।
ਤੇ ਇਹਨਾਂ ਦਾ ਕੀ ਪ੍ਰਾਈਸ ਹੈ ਵੀਰੇ?
ਹਾਂਜੀ, ਇਹ ਜੀ ਪ੍ਰਾਈਸ ਇਹਨਾਂ ਦਾ ਅਲੱਗ-ਅਲੱਗ ਹੋਊਗਾ ਜੀ। ਇਹ ਪਊਗਾ ਜੀ 1000 ਰੁਪਏ ਤੋਂ ਸਟਾਰਟਿੰਗ ਆ ਜੀ ਇਹ।
ਅੱਛਾ, 1000 ਤੋਂ ਸਟਾਰਟਿੰਗ ਹੈ ਜਾਣੀ ਕਿ
ਹਾਂਜੀ ਹਾਂਜੀ, ਇਹੀ ਤੁਹਾਨੂੰ ਬਾਜ਼ਾਰ ਬਹੁਤ ਮਹਿੰਗੀ ਮਿਲੂਗੀ ਜੀ, 1100 1200।
1000 ਤੋਂ ਲੈ ਕੇ ਕਿੱਥੋਂ ਤੱਕ ਲਾਸਟ ਬਾਈ ਜੀ?
ਇਹ ਜੀ 1500, 1600 ਇਦਾਂ ਅਲੱਗ-ਅਲੱਗ ਵੈਰਾਈਟੀ ਆ ਜਾਂਦੀ ਹੈ ਜੀ ਇਹ।
ਅੱਛਾ ਅੱਛਾ ਅੱਛਾ, ਠੀਕ ਆ, ਠੀਕ
ਹਾਂਜੀ, ਕਲਰ ਵੀ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਜੀ ਵਾਧੂ, ਬਲੈਕ, ਰੈੱਡ।
ਠੀਕ ਆ ਭਰਾ।
ਐਂ ਆ ਗਈ ਜੀ ਜੈਕਟ, ਟਰੈਕ ਸੂਟ ਆ ਗਏ ਜੀ, ਆ ਲੋਅਰ ਆ ਗਏ ਜੀ, ਬਹੁਤ ਘੈਂਟ ਘੈਂਟ, ਸਿਰਫ ਤੇ ਸਿਰਫ 850 ਦੀ ਰੇਂਜ ਦੇ ਵਿੱਚ ਜੀ, 450 GSM ਦੇ ਵਿੱਚ ਆ ਜੀ। ਕਾਟਨ ਵਾਲੇ ਲੋਅਰ ਆ, ਅੰਦਰ ਵੇਖੋ ਜੀ, ਫੁੱਲ ਗਰਮ ਆ ਜੀ।
ਓਕੇ।
ਹਾਂਜੀ, ਰੈੱਡ ਬਲੈਕ ਕਲਰ ਆ ਗਏ, ਆ ਰੈੱਡ ਆ ਗਿਆ ਜੀ।
ਨਹੀਂ, ਇਹਨਾਂ ਦੇ ਬੁਰ ਤਾਂ ਨਹੀਂ ਆਉਂਦੇ ਇਹਨਾਂ ਤੇ?
ਨਾ ਜੀ, ਇਹਨਾਂ ਦੀ ਪੂਰੀ ਬੁਰ ਦੀ ਕੋਈ ਪੂਰੀ ਗਰੰਟੀ ਆ ਜੀ, ਕੋਈ ਬੁਰ ਬੁਰ ਵਾਲੇ ਨਹੀਂ ਹੈਗੇ ਜੀ ਇਹ।
ਓਕੇ, ਠੀਕ ਆ ਭਰਾ, ਠੀਕ।
ਇਹ ਤਾਂ ਕੋਈ ਦੁਕਾਨਦਾਰ ਉਹ ਦਿੰਦਾ ਨਹੀਂ ਹੈਗਾ ਗਰੰਟੀ ਜੀ।
ਤੇ ਇਹਨਾਂ ਦਾ ਕੀ ਰੇਟ ਸੀ?
ਹਾਂਜੀ, ਇਹ 850 ਦੀ ਰੇਂਜ ਦੇ ਵਿੱਚ ਰਹਿਣ ਵਾਲੇ ਆ ਜੀ ਇਹ।
850 ਦੇ। ਠੀਕ ਆ ਭਰਾ। ਓਕੇ।
ਹਾਂਜੀ, ਤੇ ਆਹ ਟਰੈਕ ਸੂਟ ਆ ਗਏ ਜੀ, ਬਹੁਤ ਘੈਂਟ ਘੈਂਟ ਟਰੈਕ ਸੂਟ ਆ ਜੀ। ਲਓ ਦੇਖੋ ਜੀ, ਚਾਰ ਪੰਜ ਤਰ੍ਹਾਂ ਦੇ ਆਰਟੀਕਲ ਆਏ ਆ ਜੀ ਟਰੈਕ ਸੂਟ ਦੇ ਵਿੱਚ ਜੀ।
ਅੱਛਾ।
ਹਾਂਜੀ, ਸਿਰਫ ਤੇ ਸਿਰਫ 1000 ਰੁਪਏ ਦਾ ਜੀ, ਚੱਕੋ ਆਫਰਾਂ ਜੀ।
1000 ਰੁਪਏ ਦਾ ਟਰੈਕ।
ਹਾਂਜੀ, ਇਹੀ ਮਾਰਕੀਟ ਦੇ ਵਿੱਚ ਜੀ 15-1500, 16-1600 ਦਾ ਵਿਕਦਾ ਜੀ, ਸਿਰਫ ਤੇ ਸਿਰਫ 1000 ਰੁਪਏ ਦਾ ਜੀ।
ਓਕੇ, 1000 ਰੁਪਏ ਦਾ ਟਰੈਕ ਸੂਟ। ਹਾਂਜੀ।
ਚੱਕੋ ਆਫਰਾਂ।
ਓਕੇ ਭਰਾ।
ਪੰਜ ਛੇ ਤਰ੍ਹਾਂ ਦੇ ਹੋਣਗੇ ਜੀ ਬ੍ਰਾਂਡ ਜੀ, ਐਡੀਡਾਸ, ਨਾਈਕੀ, ਜਾਰਡਨ ਇਦਾਂ ਦੇ ਹੋਣਗੇ ਜੀ ਇਹ।
ਠੀਕ। ਓਕੇ ਓਕੇ।
ਪੂਰੀ ਘੈਂਟ ਵੈਰਾਈਟੀ ਆ ਗਈ ਜੀ। ਆ ਲਓ ਜੀ, ਫਿਰ ਆ ਗਈ ਜੀ ਜੀਨ।
ਠੀਕ ਆ ਭਰਾ।
ਜੀਨ ਤੁਸੀਂ ਦੇਖੀ ਹੋਣੀ ਆ ਜੀ, TR ਦਾ ਕਹਿ ਕੇ ਬਹੁਤ ਕਰਦੇ ਆ ਲੋਕ ਜੀ।
ਹਾਂਜੀ।
ਘੱਟੋ ਘੱਟ ਅੱਧੇ ਕਿਲੋ ਦੀ ਜੀਨ ਹੋਊਗੀ।
ਓਕੇ। ਹਾਂ।
ਦੇਖੋ ਜੀ, ਸਾਰੀ ਇੰਪੋਰਟਡ ਕੈਟ ਲੱਗੀ ਹੋਈ ਆ ਜੀ, ਰੀਜਨਲ ਕੈਟ ਲੱਗੀ ਹੋਈ ਆ ਜੀ।
ਠੀਕ ਆ।
3500, 4000, 2500 ਤੱਕ ਸੇਲ ਕਰਦੇ ਆ ਜੀ ਲੋਕ।
ਹਾਂਜੀ।
ਆਪਣਾ ਇੱਕ ਹੀ ਰੇਟ ਰਹਿਣ ਵਾਲਾ ਜੀ, 1850 ਰੁਪਏ ਦੀ ਜੀ, ਸਿਰਫ ਤੇ ਸਿਰਫ ਜੀ। ਹਾਂਜੀ, ਸਿਰਫ ਤੇ ਸਿਰਫ ਜੀ।
1850 ਦੀ ਬਾਈ ਜੀ। ਇਹ ਬਿਲਕੁਲ ਫਰੈਸ਼ ਆ।
ਜਮਾ ਫਰੈਸ਼ ਦੇ ਵਿੱਚ ਆ ਤੇ ਟਰਾਈ ਕਰਕੇ ਆ ਜਾਣਾ ਆਪਦਾ ਜੀ, ਜਦੋਂ ਮਰਜ਼ੀ, ਐਨੀ ਟਾਈਮ ਜੀ।
ਓਕੇ। ਓਕੇ ਭਰਾ।
ਕਾਰਗੋ ਲੈ ਕੇ ਆਂਦੀ ਹੈ ਜੀ, ਜਮਾ ਰੀਜਨਲ ਜੀ, ਇੰਪੋਰਟਡ ਦੇ ਵਿੱਚ ਜੀ, ਸਿਰੇ ਦੀ ਕਾਰਗੋ ਆ ਜੀ।
ਠੀਕ ਆ। ਓਕੇ ਭਰਾ।
ਲਓ ਜੀ, ਪੀਸ ਵੇਖੋ ਜੀ, ਫਿਰ ਅੱਧੇ ਅੱਧੇ ਕਿਲੋ ਦੇ ਆਰਟੀਕਲ ਹੋਣਗੇ ਜੀ।
ਹਾਂ, ਬਹੁਤ ਭਾਰੀ ਹੈ ਯਾਰ ਹੈ।
ਹਾਂਜੀ, ਸਭ ਬ੍ਰਾਂਡ ਦੇ ਆਰਟੀਕਲ ਹੋਣਗੇ ਜੀ ਸਾਰੇ।
ਠੀਕ ਆ ਭਰਾ, ਇਹਦਾ ਕੀ ਰੇਟ ਆ ਵੀਰੇ?
ਇਹ ਵੀ ਤੁਹਾਨੂੰ ਪ੍ਰਾਈਸ ਦੱਸ ਦਿੰਨੇ ਆ ਜੀ, 999 ਜੀ, ਸਿਰਫ ਤੇ ਸਿਰਫ 999 ਦੇ ਵਿੱਚ ਜੀ। ਹਾਂਜੀ ਹਾਂਜੀ, ਰੈਂਗਲਰ, ਡਿਕੈਥਲੋਨ, ਜ਼ਾਰਾ, ਸਾਰੇ ਬ੍ਰਾਂਡ ਪਏ ਆ ਜੀ ਇਹਦੇ ਵਿੱਚ।
999 ਰੁਪਏ ਦੀ ਬਾਈ ਜੀ ਕਾਰਗੋ ਪਈ ਆ। ਓਕੇ ਭਰਾ।
ਸਾਰੇ ਕਲਰ, ਸਾਰੇ ਬ੍ਰਾਂਡ ਮਿਲ ਜਾਣਗੇ ਜੀ ਤੁਹਾਨੂੰ, ਤਿੰਨ ਚਾਰ।
ਠੀਕ ਠੀਕ ਆ ਭਰਾ।
ਹਾਂਜੀ, ਆ ਲਓ ਜੀ,
ਬਾਈ ਕੋਲੇ ਫਰੈਸ਼ ਮਾਲ ਵੀ ਹੁੰਦਾ ਤੇ ਯਾਨੀ ਕਿ ਆਪਾਂ ਤੁਹਾਨੂੰ ਦੂਜਾ ਵੀ ਦਿਖਾਇਆ ਹੋਇਆ ਨਾ, ਐਕਸਪੋਰਟ ਵਾਲਾ ਮਾਲ ਵੀ ਦਿਖਾਇਆ ਵਾ।
ਐਕਸਪੋਰਟ ਵਾਲਾ ਵੀ ਦਿਖਾ ਦਿੰਨੇ।
ਹਾਂ, ਤੇ ਇਹ ਵੀ ਬਿਲਕੁਲ ਫਰੈਸ਼ ਆ ਬਾਈ ਜੀ।
ਆ ਲਓ ਜੀ। ਹਾਂਜੀ, ਜਮਾ ਫਰੈਸ਼ ਦੇ ਵਿੱਚ ਹੀ, ਨਾਲੇ ਇੰਪੋਰਟਡ ਆ ਜੀ, ਇੰਡੀਅਨ ਨਹੀਂ ਹੈਗਾ ਇਹ ਜੀ।
ਇਹ ਵੀ ਫਰੈਸ਼ ਦੇ ਵਿੱਚ ਆ। ਠੀਕ ਆ ਭਰਾ।
ਹਾਂਜੀ, ਉਹ ਜੀ।
ਤੇ ਜਿਹੜਾ ਆਪਾਂ ਤੁਹਾਨੂੰ ਸਾਰਾ ਮਾਲ ਆਪਾਂ ਵਿਖਾਇਆ ਤੇ
ਬਾਕੀ ਗਰਮੀ ਦੀਆਂ ਟੀ-ਸ਼ਰਟ ਵਗੈਰਾ ਹੈਗੀਆਂ, ਸਾਰਾ ਕੁਝ ਮਿਲ ਜੂਗਾ ਜੀ। ਟੀ-ਸ਼ਰਟ ਵਗੈਰਾ ਤੁਹਾਨੂੰ ਸਾਰੇ ਉਹ ਵੀ ਸੇਲ ਦੇ ਵਿੱਚ ਦੇ ਦਾਂਗੇ, ਟੀ-ਸ਼ਰਟਾਂ ਤੇ ਵਾਧੂ ਡਿਸਕਾਊਂਟ ਮਿਲ ਜੂਗਾ ਤੁਹਾਨੂੰ। ਤੇ ਸ਼ਾਰਟਸ ਵਗੈਰਾ ਹੈਗੇ ਆ।
ਠੀਕ ਆ ਭਰਾ।
ਬਾਕੀ ਪਲੱਸ ਸਾਈਜ਼ ਵਾਲੇ ਜਿਹੜੇ ਹੈਗੇ ਬੰਦੇ ਜਿਨ੍ਹਾਂ ਦੇ ਲੱਕ ਨਹੀਂ ਆਉਂਦੇ ਜੀਨਾਂ ਦੇ, ਘੱਟੋ ਘੱਟ 50-50 ਲੱਕ ਵਾਲੀਆਂ ਜੀਨਾਂ ਵੀ ਪਈਆਂ ਜੀ ਆਪਣੇ ਕੋਲ, ਨਾਲੇ ਬ੍ਰਾਂਡ ਦੀਆਂ ਜੀ।
ਹਾਂਜੀ। ਲਓ ਬਾਈ ਜੀ, ਜਿਹੜਾ ਜ਼ਿਆਦਾ ਬੰਦਾ ਹੈ ਵੀ ਜਿਹੜਾ ਕਹਿੰਦਾ ਮੈਨੂੰ ਕੱਪੜੇ ਨਹੀਂ ਮਿਲਦੇ ਜਾਂ ਹਨਾ, ਤੇ ਉਹ ਵੀ ਇੱਥੇ ਮਿਲ ਜਾਣਗੀਆਂ।
ਹਾਂਜੀ, ਉਹਨੂੰ ਮਿਲ ਜਾਣਗੀਆਂ ਜੀ ਜੀਨਾਂ, ਜੀਨਾਂ ਦੇ ਦਾਂਗੇ ਜੀ ਇੱਥੋਂ।
ਤੇ ਆਪ ਇਹ ਕੀ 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 ਪ੍ਰਾਈਸ ਆ ਬਈ ਇਹਨਾਂ ਦਾ?
ਇਹ ਜੀ 5-500 ਦੇ ਵਿੱਚ ਸਿਰਫ ਜੀ।
500-500 ਦੇ ਵਿੱਚ ਆ।
ਹਾਂਜੀ ਹਾਂਜੀ, ਨਾਲੇ ਓਰੀਜਨਲ ਆਰਟੀਕਲ ਹੋਣਗੇ ਜੀ।
ਤੇ ਬਾਈ ਜੀ, ਹਾਂਜੀ,
ਆ ਮਾੜੀ ਇੱਧਰ ਕੈਮਰਾ ਘੁਮਾਇਓ ਜੀ।
ਇੱਧਰ ਦਿਖਾ ਦਿਓ ਪਰੇ।
ਇਹ ਲੈਦਰ ਦੀ ਜੈਕਟ ਲੱਗੀ ਹੋਈ ਹੈ ਤੇ ਵਰਸਿਟੀ ਜੈਕਟ ਆ ਜੀ।
ਹਾਂਜੀ।
ਹਾਂਜੀ, ਇਹ 1100 ਰੁਪਏ ਦੀਆਂ ਦੋ ਆ ਜੀ ਆਰਟੀਕਲ ਇਹ ਜੀ।
1100 ਦੀਆਂ ਬਾਈ ਜੀ।
ਹਾਂਜੀ, 1100 ਦੀਆਂ ਦੋ ਆ ਜੀ ਤੇ 650 ਰੁਪਏ ਦਾ ਇੱਕ ਪੀਸ ਆ ਜੀ ਇਹ।
650 ਦਾ ਇੱਕ, 1100 ਦੀਆਂ ਦੋ ਬਾਈ।
ਹਾਂਜੀ, ਦੋ, ਹਾਂਜੀ, ਜਿਹੜੇ ਅੱਜ ਕੱਲ ਪਾਉਂਦੇ ਆ ਜੀ, ਟੌਪ ਨੌਚ ਆਰਟੀਕਲ ਨੇ ਜੀ ਇਹ ਸਾਰੇ
ਅੱਜ ਕੱਲ੍ਹ ਆ ਜਿਹੜੇ ਮੁੰਡੇ ਪਾਉਂਦੇ ਆ ਨਾ ਇਹ ਤਾਂ। ਹਾਂ ਹਾਂਜੀ। ਤੇ ਬਾਈ ਜੀ ਆਪਾਂ ਤੁਹਾਨੂੰ ਜਿਹੜਾ ਸਾਰਾ ਮਾਲ ਜਿਹੜਾ ਆਪਾਂ ਤੁਹਾਨੂੰ ਦਿਖਾਤਾ, ਵਿਦੇਸ਼ੀ ਕੱਪੜਿਆਂ ਦੀ ਜਿਹੜੀ ਦੁਕਾਨ ਆ, ਇਹ ਸ਼ਾਪ ਆ ਇਹ ਬਾਈ ਜੀ ਬਿਲਕੁਲ ਜਿਹੜੀ ਜਦੋਂ ਆਪਾਂ ਇਹ ਤਲਵੰਡੀ ਭਾਈ ਆਪਾਂ ਖੜੇ ਆ ਇਸ ਵਕਤ, ਤਲਵੰਡੀ ਭਾਈ ਦਾ ਜਿਹੜਾ ਨਿਊ ਬੱਸ ਸਟੈਂਡ ਆ, ਇਹ ਨਵਾਂ ਬੱਸ ਸਟੈਂਡ ਆ, ਸਾਹਮਣੇ ਦਾ ਆਧਾਰ ਆ ਜਿਹੜਾ, ਉਹ ਆਧਾਰ ਜਿਹੜੀ ਸੁਪਰ ਮਾਰਕੀਟ ਆ ਸਾਹਮਣੇ ਦਿਖਾ ਦਿਓ ਬਾਈ ਜੀ।
ਦਿਖਾਤਾ ਜੀ। ਹਾਂਜੀ,
ਤੇ ਉਹਦੇ ਬਿਲਕੁਲ ਜਿਹੜਾ ਰੋਡ ਜਾਂਦਾ, ਇਹ ਅੰਮ੍ਰਿਤਸਰ ਨੂੰ ਰੋਡ ਜਾਂਦਾ, ਪੁਰਾਣਾ ਰੋਡ ਆ ਜਿਹੜਾ ਇਹ। ਤੇ ਬਾਈ ਜੀ ਇੱਥੇ ਜਿਹੜੇ ਇਹ ਸ਼ਾਪ ਬਿਲਕੁਲ ਬੱਸ ਸਟੈਂਡ ਦੇ ਵਿੱਚ ਬਣੀ ਹੋਈ ਆ, ਤੁਹਾਨੂੰ ਦਿਖਾ ਦਿੰਦੇ ਆ ਸਾਰੀ ਲੋਕੇਸ਼ਨ। ਤੇ ਇੱਥੇ ਉੱਪਰ ਵੀ ਬਾਈ ਮਾੜੀ ਨਿਗਾਹ ਮਰਾ ਦਿਓ, ਤਾਂ ਲਿਖਿਆ ਵੀ ਹੋਇਆ ਬਸ ਗਿੱਲ ਕਲੈਕਸ਼ਨ ਤੇ ਵਿਦੇਸ਼ੀ ਕੱਪੜਿਆਂ ਦੀ ਜਿਹੜੀ ਇਹ ਦੁਕਾਨ ਆ। ਤੇ ਬਾਈ ਜੀ ਵੱਧ ਤੋਂ ਵੱਧ ਜਿਹੜੀ ਵੀਡੀਓ ਨੂੰ ਸ਼ੇਅਰ ਕਰਕੇ ਆਇਆ ਜੋ, ਤੇ ਜੇ ਤੁਸੀਂ ਮੰਨ ਲਓ ਸ਼ੇਅਰ ਕਰਕੇ ਆਉਂਗੇ ਵੀਡੀਓ ਨੂੰ ਤੇ ਬਾਈ ਨੂੰ ਦੱਸ ਦਿਓ ਜੇ ਵੀ ਅਸੀਂ ਵੀਡੀਓ ਦੇਖ ਕੇ ਆਏ ਆ, ਤਾਂ ਬਾਈ ਤੁਹਾਡੇ ਲਈ ਜਿਹੜਾ ਹੋਰ ਵੀ ਆਫਰ ਰੱਖੂਗਾ। ਤੇ ਆਹ ਬਾਈ ਜੀ ਬੱਸ ਸਟੈਂਡ ਆ, ਤੁਹਾਨੂੰ ਆਪਾਂ ਦਿਖਾਤਾ ਵਾ, ਤੇ ਸਾਹਮਣੇ ਜਿਹੜਾ ਇਹ ਰੋਡ ਆ ਇਹ ਅੰਮ੍ਰਿਤਸਰ ਨੂੰ ਜਾਂਦਾ ਵਾ। ਸੋ ਵੱਧ ਤੋਂ ਵੱਧ ਵੀਡੀਓ ਨੂੰ ਬਾਈ ਸ਼ੇਅਰ ਕਰਿਆ ਜੋ, ਤੇ ਫਿਰ ਆਪਾਂ ਨਵੀਂ ਵੀਡੀਓ ਦੇ ਨਾਲ ਕੱਲ ਨੂੰ ਮਿਲਾਂਗੇ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।